ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਖਿਲਾਫ ਬਿਜਲੀ ਮੁਲਾਜ਼ਮਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਰੰਜਿਸ਼ ਤਹਿਤ ਉਹਨਾਂ ਦੀਆਂ ਲਗਾਤਾਰ ਬਦਲੀਆਂ ਕੀਤੀਆਂ ਜਾ ਰਹੀਆਂ ਨੇ। ਸੋ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਹੁਣ ਇੱਥੇ ਹੀ ਕੰਮ ਕਰਨਾ ਪਵੇਗਾ। ਸੋ ਵਿੱਚ ਦੀ ਗੱਲ ਕੀ ਆ, ਆਓ ਸੁਣਦੇ ਹਾਂ ਇਹਨਾਂ ਦੇ ਮੂੰਹੋਂ।
ਹਾਂਜੀ, ਕੀ ਨਾਮ ਜੀ?
ਹਾਂਜੀ।
ਕੀ ਨਾਮ ਜੀ? ਕੀ ਨਾਮ ਜੀ?
ਤਲਵਿੰਦਰ ਸਿੰਘ।
ਤਲਵਿੰਦਰ ਸਿੰਘ ਜੀ, ਕੀ ਗੱਲ ਹੋਈ ਆ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕਰਨਾ ਪੈ ਗਿਆ?
ਦੇਖੋ ਜੀ, ਮੇਰੀ ਪਹਿਲੋਂ ਵੀ ਬਦਲੀ ਸੁਰ ਸਿੰਘ ਕਰ ਦਿੱਤੀ ਗਈ ਆ। ਜਿਹੜੇ ਪ੍ਰਮੋਸ਼ਨ ਆਰਡਰ ਹੋਏ ਆ, ਸਾਰੇ ਮੁਲਾਜ਼ਮ ਮੇਰੇ ਉੱਥੇ, ਜਿਹੜੇ ਮੇਰੇ ਨਾਲ ਸਾਥੀ, ਉਹਦੇ ਆਰਡਰ ਉੱਥੇ ਹੋ ਗਏ ਆ। ਮੇਰੀ ਰੰਜਿਸ਼ ਤਹਿਤ ਮੇਰੀ ਬਦਲੀ ਸੁਰ ਸਿੰਘ ਕਰ ਦਿੱਤੀ ਗਈ।
ਰੰਜਿਸ਼ ਕਿਸ ਗੱਲ ਦੀ ਆ?
ਸਿਆਸੀ ਦਾ ਜੀ।
ਕਿਉਂ ਸਿਆਸੀ ਤੇ ਰੰਜਿਸ਼ ਰੱਖੀ ਜਾ ਰਹੀ?
ਇਹ ਕੋਈ ਮੇਰੀ ਪਹਿਲੋਂ ਮੇਰੇ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਆ। ਮੈਂ ਆਮ ਆਦਮੀ ਪਾਰਟੀ ਨੇ ਮੇਰਾ ਕੰਮ ਨਹੀਂ ਕੀਤਾ, ਮੇਰੀ ਬਦਲੀ ਵਾਪਸ ਨਹੀਂ ਕਰਾਈ, ਮੈਂ ਪਿੱਛੇ ਹਟ ਗਿਆ। ਠੀਕ ਹੈ ਜੀ। ਅਸੀਂ ਕੋਈ ਵੀ ਸਰਕਾਰ ਹੈ, ਅਸੀਂ ਉਹਦੇ ਮੁਲਾਜ਼ਮ ਆ, ਪਰ ਉਹਨਾਂ ਨੇ ਮੇਰੀ ਬਾਂਹ ਨਹੀਂ ਫੜੀ ਕਿ ਮੈਨੂੰ ਦੁਬਾਰੇ ਫਿਰ ਮੈਨੂੰ ਬਾਰ-ਬਾਰ ਆਪਣੇ ਘਰ ਬੁਲਾਇਆ ਜਾ ਰਿਹਾ ਹੈ। ਮੈਂ ਨਹੀਂ ਗਿਆ। ਮੈਂ ਫੋਨ ਤੇ ਗੱਲਬਾਤ ਕੀਤੀ, ਰਸਤਾ ਕਾਇਮ ਕਰ ਲਈ ਕਿ ਦੱਸੋ ਮੈਨੂੰ ਕਾਹਦੇ ਵਾਸਤੇ ਬੁਲਾ ਰਿਹਾ, ਤੇ ਉਹਨਾਂ ਨੇ ਕਿਹਾ।
ਨਹੀਂ, ਵੋਟਾਂ ਦੌਰਾਨ ਜਿਹੜਾ ਤੁਹਾਨੂੰ ਘਰ ਦੇ ਵਿੱਚ ਬੁਲਾਇਆ ਜਾਂਦਾ ਸੀ ਕਿ ਜਾਂ ਹੁਣ ਬੁਲਾਇਆ ਜਾ ਰਿਹਾ ਵਾ?
ਦੇਖੋ ਜੀ, ਜੇ ਆਪਾਂ ਵੋਟਾਂ ਦੀ ਗੱਲ ਕਰੀਏ ਤੇ ਇਹ ਤਾਂ ਅੰਮ੍ਰਿਤਪਾਲ ਦੀ ਪਹਿਲਾਂ ਲਹਿਰ ਚੱਲਦੀ ਪਈ ਸੀ, ਤਾਂ ਮੇਰਾ ਕੀ ਕਸੂਰ ਆ? ਜਾਂ ਤਾਂ ਮੈਂ ਕੋਈ ਵਰਕਰੀ ਕੀਤੀ ਹੋਵੇ, ਜਾਂ ਮੈਂ ਕੋਈ ਬਿਜਲੀ ਚੋਰੀ ਕੀਤੀ ਹੋਵੇ, ਜਾਂ ਮੈਂ ਕਿਸੇ ਕੋਲ ਕੋਈ ਪੈਸਾ ਲਿਆ ਹੋਵੇ, ਮੈਂ ਦੇਣਦਾਰ ਹਾਂ, ਮੈਂ ਜੁਆਇਨ ਕਰ ਦੂੰਗਾ। ਮੇਰੀ ਜਥੇਬੰਦੀ ਵੀ ਠੀਕ ਹੈ। ਜਦੋਂ ਮੈਂ ਕੋਈ ਗਲਤੀ ਨਹੀਂ ਕੀਤੀ, ਮੈਂ ਕੋਈ ਤੁਹਾਡੇ ਖਿਲਾਫ ਨਹੀਂ ਚੱਲਿਆ, ਤੁਹਾਡੇ ਮੈਂ ਕੋਈ ਵਰਕਰੀ ਨਹੀਂ ਕੀਤੀ ਕਿਸੇ ਦੀ, ਫਿਰ ਮੇਰੇ ਲਈ ਬਦਲੀ ਕਰਨ ਦੀ ਲੋੜ।
ਨਹੀਂ, ਤੁਹਾਡੀਆਂ ਵੋਟਾਂ ਨੂੰ ਲੈ ਕੇ ਬਦਲੀ ਕੀਤੀ ਕਿ ਤੁਸੀਂ ਸਾਥ ਨਹੀਂ ਦਿੱਤਾ ਆਮ ਆਦਮੀ ਪਾਰਟੀ ਦਾ?
ਵੋਟਾਂ ਨੂੰ ਲੈ ਕੇ ਬਦਲੀ ਹੋਈ। ਨਹੀਂ ਦਿੱਤਾ ਜੀ।
ਇਸੇ ਕਰਕੇ ਬਦਲੀ ਕੀਤੀ ਗਈ?
ਮੈਂ ਪਹਿਲਾਂ ਬਹੁਤ ਸਾਥ ਦਿੱਤਾ ਆਮ ਆਦਮੀ ਪਾਰਟੀ ਦਾ। ਮੈਂ ਆਪਣੇ ਕੋਲੋਂ ਫੰਡ ਵੀ ਦਿੱਤਾ ਵਾ, ਵਰਕਰੀ ਵੀ ਕੀਤੀ ਆ, ਮੇਰੇ ਕੋਲ ਆਪ ਆਉਂਦੇ ਰਹੇ ਆ।
ਇਸ ਵਾਰ ਵੋਟਾਂ ਦੇ ਵਿੱਚ ਜਿਹੜੀ ਆ
ਮੈਂ ਦਖਲਅੰਦਾਜ਼ੀ ਨਹੀਂ ਕੀਤੀ। ਮੈਂ ਐਤਕੀਂ ਇਲੈਕਸ਼ਨ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਕਿਸੇ ਪਾਰਟੀ।
ਪਰ ਉਹਨਾਂ ਦਾ ਤਾਂ ਕਹਿਣਾ ਕਿ ਰੂਟੀਨ ਵਾਈਜ਼ ਬਦਲੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ।
ਰੂਟੀਨ ਵਾਈਜ਼ ਕੋਈ ਵੀ ਨਹੀਂ ਹੋਈ ਜੀ, 30-30 ਸਾਲ ਹੋ ਗਏ ਬੰਦੇ ਬੈਠੇ ਨੂੰ। ਰੂਟੀਨ ਵਾਈਜ਼ ਬਦਲੀ 10 ਦਿਨ ਕੋਈ
ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਖਿਲਾਫ ਬਿਜਲੀ ਮੁਲਾਜ਼ਮਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਰੰਜਿਸ਼ ਤਹਿਤ ਉਹਨਾਂ ਦੀਆਂ ਲਗਾਤਾਰ ਬਦਲੀਆਂ ਕੀਤੀਆਂ ਜਾ ਰਹੀਆਂ ਨੇ। ਸੋ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਹੁਣ ਇੱਥੇ ਹੀ ਕੰਮ ਕਰਨਾ ਪਵੇਗਾ। ਸੋ ਵਿੱਚ ਦੀ ਗੱਲ ਕੀ ਆ, ਆਓ ਸੁਣਦੇ ਹਾਂ ਇਹਨਾਂ ਦੇ ਮੂੰਹੋਂ।
ਹਾਂਜੀ, ਕੀ ਨਾਮ ਜੀ?
ਹਾਂਜੀ।
ਕੀ ਨਾਮ ਜੀ? ਕੀ ਨਾਮ ਜੀ?
ਤਲਵਿੰਦਰ ਸਿੰਘ।
ਤਲਵਿੰਦਰ ਸਿੰਘ ਜੀ, ਕੀ ਗੱਲ ਹੋਈ ਆ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕਰਨਾ ਪੈ ਗਿਆ?
ਦੇਖੋ ਜੀ, ਮੇਰੀ ਪਹਿਲੋਂ ਵੀ ਬਦਲੀ ਸੁਰ ਸਿੰਘ ਕਰ ਦਿੱਤੀ ਗਈ ਆ। ਜਿਹੜੇ ਪ੍ਰਮੋਸ਼ਨ ਆਰਡਰ ਹੋਏ ਆ, ਸਾਰੇ ਮੁਲਾਜ਼ਮ ਮੇਰੇ ਉੱਥੇ, ਜਿਹੜੇ ਮੇਰੇ ਨਾਲ ਸਾਥੀ, ਉਹਦੇ ਆਰਡਰ ਉੱਥੇ ਹੋ ਗਏ ਆ। ਮੇਰੀ ਰੰਜਿਸ਼ ਤਹਿਤ ਮੇਰੀ ਬਦਲੀ ਸੁਰ ਸਿੰਘ ਕਰ ਦਿੱਤੀ ਗਈ।
ਰੰਜਿਸ਼ ਕਿਸ ਗੱਲ ਦੀ ਆ?
ਸਿਆਸੀ ਦਾ ਜੀ।
ਕਿਉਂ ਸਿਆਸੀ ਤੇ ਰੰਜਿਸ਼ ਰੱਖੀ ਜਾ ਰਹੀ?
ਇਹ ਕੋਈ ਮੇਰੀ ਪਹਿਲੋਂ ਮੇਰੇ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਆ। ਮੈਂ ਆਮ ਆਦਮੀ ਪਾਰਟੀ ਨੇ ਮੇਰਾ ਕੰਮ ਨਹੀਂ ਕੀਤਾ, ਮੇਰੀ ਬਦਲੀ ਵਾਪਸ ਨਹੀਂ ਕਰਾਈ, ਮੈਂ ਪਿੱਛੇ ਹਟ ਗਿਆ।
ਠੀਕ ਹੈ ਜੀ। ਅਸੀਂ ਕੋਈ ਵੀ ਸਰਕਾਰ ਅਸੀਂ ਉਹਦੇ ਮੁਲਾਜ਼ਮ ਆ, ਪਰ ਉਹਨਾਂ ਨੇ ਮੇਰੀ ਬਾਂਹ ਨਹੀਂ ਫੜੀ ਕਿ ਮੈਨੂੰ ਦੁਬਾਰੇ ਫਿਰ ਮੈਨੂੰ ਬਾਰ-ਬਾਰ ਆਪਣੇ ਘਰ ਬੁਲਾਇਆ ਜਾ ਰਿਹਾ ਹੈ। ਮੈਂ ਨਹੀਂ ਗਿਆ। ਮੈਂ ਫੋਨ ਤੇ ਗੱਲਬਾਤ ਕੀਤੀ, ਰਸਤਾ ਕਾਇਮ ਕਰ ਲਈ ਕਿ ਦੱਸੋ ਮੈਨੂੰ ਕਾਹਦੇ ਵਾਸਤੇ ਬੁਲਾ ਰਿਹਾ, ਤੇ ਉਹਨਾਂ ਨੇ ਕਿਹਾ।
ਨਹੀਂ, ਵੋਟਾਂ ਦੌਰਾਨ ਜਿਹੜਾ ਤੁਹਾਨੂੰ ਘਰ ਦੇ ਵਿੱਚ ਬੁਲਾਇਆ ਜਾਂਦਾ ਸੀ ਕਿ ਜਾਂ ਹੁਣ ਬੁਲਾਇਆ ਜਾ ਰਿਹਾ ਵਾ?
ਦੇਖੋ ਜੀ, ਜੇ ਆਪਾਂ ਵੋਟਾਂ ਦੀ ਗੱਲ ਕਰੀਏ ਤੇ ਇਹ ਤਾਂ ਅੰਮ੍ਰਿਤਪਾਲ ਦੀ ਪਹਿਲਾਂ ਲਹਿਰ ਚੱਲਦੀ ਪਈ ਸੀ, ਤਾਂ ਮੇਰਾ ਕੀ ਕਸੂਰ ਆ? ਜਾਂ ਤਾਂ ਮੈਂ ਕੋਈ ਵਰਕਰੀ ਕੀਤੀ ਹੋਵੇ, ਜਾਂ ਮੈਂ ਕੋਈ ਬਿਜਲੀ ਚੋਰੀ ਕੀਤੀ ਹੋਵੇ, ਜਾਂ ਮੈਂ ਕਿਸੇ ਕੋਲ ਕੋਈ ਪੈਸਾ ਲਿਆ ਹੋਵੇ, ਮੈਂ ਦੇਣਦਾਰ ਆ, ਮੈਂ ਜੁਆਇਨ ਕਰ ਦੂੰਗਾ। ਮੇਰੀ ਜਥੇਬੰਦੀ ਬੈਠੀ ਹੈ। ਜਦੋਂ ਮੈਂ ਕੋਈ ਗਲਤੀ ਨਹੀਂ ਕੀਤੀ, ਮੈਂ ਕੋਈ ਤੁਹਾਡੇ ਖਿਲਾਫ ਨਹੀਂ ਚੱਲਿਆ, ਤੁਹਾਡੇ ਮੈਂ ਕੋਈ ਵਰਕਰੀ ਨਹੀਂ ਕੀਤੀ ਕਿਸੇ ਦੀ, ਫਿਰ ਮੇਰੇ ਲਈ ਬਦਲੀ ਕਰਨੀ ਲੋੜ।
ਨਹੀਂ, ਤੁਹਾਡੀਆਂ ਵੋਟਾਂ ਨੂੰ ਲੈ ਕੇ ਬਦਲੀ ਕੀਤੀ ਜਾ ਰਹੀ ਕਿ ਤੁਸੀਂ ਸਾਥ ਨਹੀਂ ਦਿੱਤਾ ਆਮ ਆਦਮੀ ਪਾਰਟੀ ਦਾ?
ਵੋਟਾਂ ਨੂੰ ਲੈ ਕੇ ਬਦਲੀ ਹੋਈ। ਨਹੀਂ ਦਿੱਤਾ ਜੀ।
ਇਸੇ ਕਰਕੇ ਬਦਲੀ ਕੀਤੀ ਗਈ ਤੁਹਾਡੀ?
ਮੈਂ ਪਹਿਲਾਂ ਬਹੁਤ ਸਾਥ ਦਿੱਤਾ ਆਮ ਆਦਮੀ ਪਾਰਟੀ ਦਾ, ਮੈਂ ਆਪਣੇ ਕੋਲੋਂ ਫੰਡ ਵੀ ਦਿੱਤਾ ਵਾ, ਵਰਕਰੀ ਵੀ ਕੀਤੀ ਆ, ਮੇਰੇ ਕੋਲ ਆਪ ਆਉਂਦੇ ਰਹੇ ਆ।
ਇਸ ਵਾਰ ਵੋਟਾਂ ਦੇ ਵਿੱਚ ਜਿਹੜੀ ਆ
ਮੈਂ ਦਖਲਅੰਦਾਜ਼ੀ ਨਹੀਂ ਕੀਤੀ। ਮੈਂ ਐਤਕੀਂ ਇਲੈਕਸ਼ਨ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਕਿਸੇ ਪਾਰਟੀ ਦੀ।
ਪਰ ਉਹਨਾਂ ਦਾ ਤਾਂ ਕਹਿਣਾ ਕਿ ਰੂਟੀਨ ਵਾਈਜ਼ ਬਦਲੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ।
ਰੂਟੀਨ ਵਾਈਜ਼ ਕੋਈ ਵੀ ਨਹੀਂ ਹੋਈ ਜੀ, 30 30 ਸਾਲ ਹੋ ਗਏ ਬੰਦੇ ਬੈਠੇ ਨੂੰ। ਰੂਟੀਨ ਵਾਈਜ਼ ਬਦਲੀ ਦੱਸ ਦੇਣ ਕੋਈ।
City home news ਲਈ ਜੰਡਿਆਲਾ ਗੁਰੂ ਤੋਂ ਪਰਮਜੀਤ ਸਿੰਘ ਦੀ ਰਿਪੋਰਟ।